ਮਸ਼ਵਾਰਤਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਪੰਜਾਬ ਪੁਲਿਸ ਵੱਲੋਂ ਜਿੱਥੇ ਇੱਕ ਪਾਸੇ ਨਸ਼ਿਆਂ ਦੇ ਵਿਰੁੱਧ ਡਟ ਕੇ ਕਾਰਵਾਈ ਕੀਤੀ ਜਾ ਰਹੀ ਹੈ ਉੱਥੇ ਹੀ ਗੈਂਗਸਟਰਾਂ ਦੇ ਖਿਲਾਫ ਵੀ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ ਅਤੇ ਪੰਜਾਬ ਨੂੰ ਗੈਂਗਸਟਰਾਂ ਤੋਂ ਮੁਕਤ ਬਣਾਉਣ ਦੇ ਲਈ ਲਗਾਤਾਰ ਪੰਜਾਬ ਪੁਲਿਸ ਵੱਲੋਂ ਮਹਿੰਮ ਆਰੰਭ ਕੀਤੀ ਹੋਈ ਹੈ ਇਸੇ ਦੇ ਤਹਿਤ ਪੰਜਾਬ ਪੁਲਿਸ ਨੂੰ ਮਲੇਰਕੋਟਲਾ ਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਬੰਬੀਹਾ ਗਰੁੱਪ ਦੇ ਮੈਂਬਰ ਦੱਸ ਕੇ ਕੈਨੇਡਾ ਤੋਂ ਕਾਲ ਕੀਤੀ ਗਈ ਸੀ ਮਲੇਰ ਕੋਟਲਾ ਦੇ ਬਲਜੀਤ ਬਲਤੇਜ ਸਿੰਘ ਨੂੰ ਅਤੇ ਫਰੋਤੀ ਮੰਗੀ ਗਈ ਸੀ ਜਿਸ ਤੇ ਐਕਸ਼ਨ ਲੈਂਦੇ ਆ ਪੰਜਾਬ ਪੁਲਿਸ ਵੱਲੋਂ ਇਸ ਗਰੁੱਪ ਦੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਫਰੋਤੀ ਮੰਗ ਰਹੇ ਸਨ 5 ਕਰੋੜ ਦੀ ਫਰੋਤੀ ਦੀ ਮੰਗ ਕੀਤੀ ਗਈ ਆ ਪੁਲਿਸ ਨੇ ਕਾਰਵਾਈ ਕੀਤੀ ਤੇ ਐਸੇ ਫਰੋਤੀ ਲੈਣ ਦੇ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਿੱਥੇ ਬਾਹਰ ਬੈਠੇ ਜਸਪ੍ਰੀਤ ਉਰਫ ਜਸੂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ ਉਥੇ ਹੀ ਪੰਜਾਬ ਦੇ ਵਿੱਚ ਉਸ ਦੀ ਮਾਤਾ ਉੱਪਰ ਵੀ ਪਰਚਾ ਦਰਜ ਕੀਤਾ ਗਿਆ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ ਇਹ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ ਇਹ 12 ਤਰੀਕ ਨੂੰ ਅਸੀਂ ਪਰਚਾ ਦਰਜ ਕੀਤਾ ਸੀਗਾ ਐਕਸਟਰੈਸ਼ਨ ਕਾਲ ਆਈ ਸੀਗੀ ਬਲਤੇਜ ਸਿੰਘ ਨੂੰ ਬਲਤੇਜ ਸਿੰਘ ਇੱਕ ਮਾਲਟਾ ਦਾ ਰਹਿਣ ਵਾਲਾ ਬੰਦਾ ਹੈ ਇਹ ਪ੍ਰਾਪਰਟੀ ਡੀਲਰ ਹੈ ਪ੍ਰਾਪਰਟੀ ਦਾ ਕੰਮ ਕਰਦਾ ਹੈ ਸੋ ਥੋੜੇ ਦਿਨ ਪਹਿਲੇ ਇਹਨੂੰ 12 ਤਰੀਕ ਨੂੰ ਇੱਕ ਥ੍ਰੈਟ ਕਾਲ ਆਈ ਸੀ ਕੈਨੇਡਾ ਤੋਂ ਜਿਹੜਾ ਕਿ ਕੈਨੇਡਾ ਦਾ ਨੰਬਰ ਸੀਗਾ ਵੀ ਇਹ ਤੋਂ 5 ਕਰੋੜ ਦੀ ਫਰੋਤੀ ਮੰਗੀ ਸੀ ਵੀ ਤੂੰ ਪ੍ਰਾਪਰਟੀ ਦਾ ਕੰਮ ਕਰਦਾ ਹੈ ਤੇ ਤੈਨੂੰ ਨਵਾਂ ਨਵਾਂ ਤੋਂ ਕੋਈ ਇਹਨੇ ਡੀਲ ਕੀਤੀ ਹੋਣੀ ਲੁਧਿਆਣੇ ਤੈਨੂੰ ਪੈਸੇ ਆਏ ਆ ਤੇ ਇਹਦੇ ਵਿੱਚ ਤੂੰ ਸਾਨੂੰ ਪੈਸੇ ਦੇ ਇਹਦੇ ਚ ਫਿਰ ਅਸੀਂ ਪਰਚਾ ਦਰਜ ਕਰਕੇ ਐਸਪੀ ਡੀ ਸਾਡੇ ਸਤਪਾਲ ਸਤੀਸ਼ ਐਸਪੀ ਡੀ ਐਸਪੀ ਡੀ ਸੀਜੀਆਰ ਤੇ ਸਾਈਬਰ ਸੈੱਲ ਦੀਆਂ ਟੀਮਾਂ ਬਣਾ ਕੇ ਤੇ ਇਸਦੀ ਕੰਮ ਸ਼ੁਰੂ ਕੀਤਾ ਤੇ ਇਹਦੇ ਵਿੱਚ ਇੱਕ ਸਾਨੂੰ ਸਫਲਤਾ ਹਾਸਲ ਮਿਲੀ ਇਸ ਕੱਲ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਇਹਦੇ ਵਿੱਚ ਜਿਹੜਾ ਗੁਰਪ੍ਰੀਤੁਰਫ ਗੋਪੀ ਹੈ ਦਰਾਹੇਦ ਰਾਨ ਵਾਲਾ ਦੂਜਾ ਲਵਪ੍ਰੀਤ ਸਿੰਘ ਹੈਗਾ ਜਿਹੜਾ ਡੇਲੋਂ ਦਾ ਰਹਿਣ ਵਾਲਾ ਤੇ ਇਹ ਦੋ ਬੰਦੇ ਅਸੀਂ ਅਰੈਸਟ ਕੀਤੇ ਆ ਤੇ ਹੁਣ ਅੱਗੇ ਦੀ ਤਫ਼ਤੀਸ਼ ਜਾਰੀ ਹੈ ਇਹਦੇ ਵਿੱਚ ਜਿਹੜਾ ਮੇਨ ਜਿਹੜਾ ਮੁਲਜ਼ਮ ਸੀਗਾ ਉਹਨੂੰ ਵੀ ਅਸੀਂ ਨਾਮਿਨੇਟ ਕੀਤਾ ਜਸਪ੍ਰੀਤ ਜਸੂ ਜਿਹੜਾ ਬੰਦਾ ਆਡੈਂਟੀਫਾਈ ਹੋਇਆ ਇਹਨੇ ਕਾਲ ਕੀਤੀ ਸੀ ਮੈਂ ਬੰਬੀਹਾ ਗੈਂਗ ਦਾ ਮੈਂਬਰ ਆ ਉਹਨੂੰ ਉਹ ਥ੍ਰੈਟ ਕੀਤੀ ਸੀ ਇਹਦੇ ਵਿੱਚ ਇਹਦੀ ਮਦਰ ਨੂੰ ਵੀ ਅਸੀਂ ਨਾਮਿਨੇਟ ਕੀਤਾ ਕਿਉਂਕਿ ਉਹ ਵੀ ਕਿਉਂਕਿ ਪੈਸੇ ਉਹਨੂੰ ਦੇ ਕੇ ਬਾਹਰ ਭੇਜਨੇ ਸੀ ਪੈਸੇ ਸੋਸ ਤਰੀਕੇ ਆਈ ਹੈ ਕਿ ਸਰ ਵੀ ਪਹਿਲਾ ਇਹਨਾਂ ਨੇ ਕੋਈ ਫੋਨ ਹਜੇ ਤੱਕ ਇਹਨਾਂ ਦਾ ਜਿਹੜਾ ਬੈਕ ਰਿਕਾਰਡ ਜਿਹੜੇ ਲੋਕਲ ਬੰਦੇ ਹੈਗੇ ਇਹਨਾਂ ਦੇ ਵਿੱਚ ਇਹਨਾਂ ਨਵਾਂ ਨਵਾਂ ਕੰਮ ਕੀਤਾ ਸੀ ਇਹਨੇ ਲਾਲਚ ਦਿੱਤਾ ਸੀ ਵੀ ਜੇ ਤੁਸੀਂ ਸਾਨੂੰ ਇਹ ਕੰਮ ਕਰਾਓਗੇ ਤੇ ਅਸੀਂ ਤੁਹਾਨੂੰ ਪੈਸੇ ਦਵਾਂਗੇ ਜਸਪ੍ਰੀਤ ਜਿਹੜਾ ਜਸੂ ਇਹਨਾਂ ਦੀ ਜ਼ਮੀਨ ਦੇ ਵਿੱਚ ਕੰਬਾਈਂਦਾ ਡਰਾਈਵਰ ਸੀਗਾ ਜਿਹੜਾ ਗੁਰਪ੍ਰੀਤ ਹੈ ਸੋ ਉਹਨੂੰ ਇਹਨੇ ਲਾਲਚ ਦਿੱਤਾ ਸੀਗਾ ਵੀ ਇਸ ਤਰੀਕੇ ਨਾਲ ਤੈਨੂੰ ਅਸੀਂ ਪੈਸੇ ਦਵਾਂਗੇ ਉਹਨੇ ਫਿਰ ਅੱਗੇ ਬੰਦਾ ਨਾਲ ਆਪਣੇ ਨਾਲ ਲਵਪ੍ਰੀਤ ਸਿੰਘ ਨਾਲ ਜਿਹੜਾ ਨਾਈ ਉੱਥੇ ਕੰਮ ਕਰਦਾ ਉਹਨੂੰ ਨਾਲ ਪਲਾਨ ਕਰਕੇ ਤੇ ਇਹਨੂੰ ਨਾਲ ਕੀਤਾ ਸੀਗਾ ਇਹ ਸਿਰਫ ਫਿਰ 5 ਕਰੋੜ ਰੁਪਏ ਮੰਗਿਆ ਉਸ ਤੋਂ ਬਾਅਦ ਕੋਈ ਖੱਟ ਵਗੈਰਾ ਵੀ ਕਿਹਾ ਉਸ ਤੋਂ ਬਾਅਦ ਇਹ ਬਾਅਦ ਚ ਜਦੋਂ ਇਹਨਾਂ ਦੀ ਆਪਸ ਚ ਅਥਰੈਟ ਕਾਲਾਂ ਚੱਲਦੀ ਰਹੀਆਂ ਪਹਿਲੇ ਕਿੰਦਰ ਆ ਵੀ ਜੇ ਤੂੰ ਇਨਫੋਰਮੇਸ਼ਨ ਲੀਕ ਕੀਤੀ ਤੈਨੂੰ ਮੈਂ ਜਾਨੂ ਮਾਰ ਦੂੰਗਾ ਇਹ ਤੋਂ ਕਾਫੀ ਦਿਨਾਂ ਤੋਂ ਲਗਾਤਾਰ ਕਾਲਾਂ ਆ ਰਹੀਆਂ ਸੀਗੀਆਂ ਉਹ ਸਾਡੀ ਟੀਮ ਵੀ ਵਰਕ ਆਊਟ ਕਰੀ ਫਿਰ ਲਾਸਟ ਇਹਨਾਂ ਦੀ ਜਿਹੜੀ 20 ਲੱਖ ਰੁਪਏ ਦੇ ਵਿੱਚ ਇਹਨਾਂ ਦੀ ਗੱਲ ਨਿਬੜੀ ਸੀ ਵੀ 20 ਲੱਖ ਰੁਪਏ ਤੂੰ ਲੈ ਕੇ ਆਏਂਗਾ ਇਹ ਫਿਰ ਤੇਰੀ ਜਾਨ ਨੂੰ ਅਸੀਂ ਬਖਸ਼ਾਂਗੇ ਲੇਡੀਜ਼ ਆ ਸਰ ਕੀ ਰੋਲਾ ਇਹਦੇ ਵਿੱਚ ਲੇਡੀ ਜਿਹੜੀ ਜਸਪੀ ਜਸੂ ਦੀ ਜਿਹੜੀ ਮਦਰ ਹੈ ਇਹਦੀ ਮਦਰ ਦਾ ਨਾਮ ਗੁਰਪ੍ਰੀਤ ਕੌਰ ਹੈ ਇਹ ਪੈਸੇ ਜਿਹੜੀ ਇਹਨਾਂ ਦੀ ਪੁੱਛਗਿੱਛ ਹੋਏ ਪੈਸੇ ਇਹਨੂੰ ਦੇ ਕੇ ਤੇ ਉਹਨੇ ਫਿਰ ਪੈਸੇ ਬਾਹਰ ਭੇਜਨੇ ਸੀ ਸੋ ਇਹ ਮਤਲਬ ਇੱਥੇ ਰਹਿੰਦੀ ਹੈ ਜੀ ਉਹ ਦੱਸੋ ਕੈਨੇਡਾ ਹਾਂ ਉਹ ਵੀ ਕੈਨੇਡਾ ਰਹਿੰਦਾ ਸੋ ਇੱਕ ਬੜਾ ਕਾਲ ਪਲੱਸ 1 ਕੈਨੇਡਾ ਦਾ ਨੰਬਰ ਸੀਗਾ ਉੱਥੋਂ ਦਾ ਹੀ ਇੱਕ ਇਹਦਾ ਆਈਪੀ ਐਡਰੈਸ ਆਇਆ ਸੀਗਾ ਉਹ ਬਾਕੀ ਤਫਤੀਸ਼ ਦੇ ਦੌਰਾਨ ਦੇਖਾਂਗੇ ਵੀ ਇਹਨੂੰ ਜਿਹੜਾ ਨੰਬਰ ਹੈ ਉਹ ਕਿੰਨੇ ਪ੍ਰੋਵਾਈਡ ਕਰਾਇਆ ਬਾਹਰ ਤੇ ਬਹੁਤ ਅਗੇ ਤਫਤੀਸ਼ ਦਾ ਵੇਰਵਾ ਤੇ ਜੇ ਤੁਸੀਂ ਕਿਸੇ ਬਲਤੇਜ ਦੇ ਪ੍ਰੋਪਰਟੀ ਦੇ ਪੈਸੇ ਆਏ ਨੇ ਤੇ ਹੋ ਸਕਦਾ ਬਲਤੇਜ ਦਾ ਵੀ ਕੋਈ ਬੰਦਾ ਰਲਿਆ ਹੋਵੇ ਉਹ ਇਨਵੈਸਟੀਗੇਸ਼ਨ ਦਾ 파ਟ ਹੁਗਾ ਕਿਉਂਕਿ ਉਹਨੂੰ ਬੜੀ ਪਰਸਾਈਬ ਉਹਨੇ ਗੱਲ ਕੀਤੀ ਸੀਗੀ ਵੀ ਤੇ ਕਿਉਂਕਿ ਉਹਨੇ ਵੇਚੀ ਵੀ ਸੀਗੀ ਲੁਧਿਆਣੇ ਉਹ ਪ੍ਰੋਪਰਟੀ ਦਾ ਕੰਮ ਕਰਦਾ ਤੇ ਮੌਲਟਾਉ ਨਹੀਂ ਰਹਿੰਦਾ ਸੋ ਬੜੀ ਉਹਨੇ ਕੈਲਕੂਲੇਸ਼ਨ ਦੇ ਸਹਾਰੇ ਨਾਲ ਵੀ ਇਦਾਂ ਪਤਾ ਲੱਗ ਰਿਹਾ ਵੀ ਕੋਈ ਅੰਦਰਲੇ ਬੰਦੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈ ਨਹੀਂ ਤਾਂ ਇੰਨੀ ਪਰਸੈਪ ਪਰਫੈਕਟ ਜਿਹੜੀ ਇਨਫੋਰਮੇਸ਼ਨ ਦੇ ਰਹੀ ਉਹ ਕਾਟੀ ਆਮ ਬੰਦੇ ਨੂੰ ਪਤਾ ਹੁੰਦਾ ਜਸਸੂਨ ਜਾਨਸਾਨ ਹੈ ਜੀ ਬਲਤੇਜ ਦੀ ਤੁਸੀਂ ਇੱਕ ਬੜਾ ਅੱਛਾ ਇੱਕ ਮੋਡਿਊਲ ਸੀਗਾ ਜਿਹੜਾ ਕੀ ਸਾਡੀ ਟੀਮ ਨੇ ਤੇ ਪਰਦਾ ਫਾਸ਼ ਕੀਤਾ ਤੇ ਇਸ ਤਰ੍ਹਾਂ ਦੇ ਮਾੜੇ ਅਨਸਰ ਜਿਹੜੇ ਵੀ ਕੋਲਾਂ ਕਰਨਗੇ ਤੇ ਸਾਡੀ ਬਲੇਕ ਕੋਲ ਰੈਪਰਲ ਹਮੇਸ਼ਾ ਹੀ ਐਕਟਿਵ ਹੈ ਤੇ ਅਸੀਂ ਮਾੜੇ ਅਨਸਰਾਂ ਤੇ ਅੱਗੇ ਹੀ ਸਿਕੰਜਾ ਕੱਸਿਆ ਤੇ ਅੱਗੇ ਵੀ ਅਸੀਂ ਪੂਰੀ ਤੌਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਸ਼ਾਂਤੀ ਨਾਲ ਇੱਥੇ ਰਹਿਣ ਦਵਾਗੇ